ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖੜਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ ਆਪਣੀ ਸ਼ਾਪ ਹੈ ਬਈ। ਇੱਥੇ ਆਪਾਂ ਵੀਡੀਓ ਤੁਹਾਡੇ ਵਾਸਤੇ ਡੇਲੀ ਲੈ ਕੇ ਆਉਣੇ ਹੁੰਦੇ ਆ। ਆ ਬਹੁਤ ਸੋਹਣੇ ਸੂਟ ਹੈ, ਜਿਵੇਂ ਕਿ ਹੁਣ ਰੱਖੜੀ ਦਾ ਤਿਉਹਾਰ ਹੈ, ਆਪਾਂ ਕਿਸੇ ਨੂੰ ਗਿਫਟ ਕਰਨੇ ਹੁੰਦੇ ਹੈ, ਆਪਣੀਆਂ ਭੈਣਾਂ ਨੂੰ, ਭੂਆ ਨੂੰ, ਮਾਤਾਵਾਂ ਭੈਣਾਂ ਨੂੰ, ਜਿਸ ਨੂੰ ਵੀ ਆਪਾਂ ਗਿਫਟ ਕਰਨੇ ਆ। ਬਹੁਤ ਸੋਹਣੇ ਸੂਟ ਹੈ। ਆ ਬ੍ਰਾਂਡ ਦੇਖ ਲਓ ਤੁਸੀਂ, ਬਿਲਕੁਲ ਓਰੀਜਨਲ ਬ੍ਰਾਂਡ tammna ਦੇ ਸੂਟ ਹੈ ਵੀਰੇ, ਐਨ ਪੂਰਾ ਓਰੀਜਨਲ ਕੱਪੜਾ ਹੋਊਗਾ ਸਾਰਾ। ਦੇਖੋ ਕਾਟਨ ਦੇ ਉੱਪਰ ਹੈ ਇਹ। ਇਹਦੇ ਉੱਪਰ ਆਪਣਾ ਘੇਰੇ ਦੇ ਉੱਪਰ ਸਟੋਨ ਦਾ ਵੀ ਕੰਮ ਹੋਇਆ ਹੋਇਆ, ਡਿਜ਼ਾਈਨ ਬਹੁਤ ਸੋਹਣਾ। ਤੇ ਇਸ ਤਰ੍ਹਾਂ ਬਾਜੂ ਵੀ ਇਹਦੇ ਅਲੱਗ ਤੋਂ ਆ ਜਾਣਗੇ। ਆ ਦੇਖੋ, ਤੁਸੀਂ ਬਾਹਾਂ ਤੇ ਲੈ ਸਕਦੇ ਹੋ, ਇਸ ਤਰ੍ਹਾਂ ਦਾ ਵਰਕ ਆਊਗਾ। ਬਹੁਤ ਸੋਹਣੇ ਸੂਟ ਨੇ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਘੱਟ ਕਨਫਰਮ ਹੋ ਰਿਹਾ, ਕਲਰ ਯਾਨੀ ਕਿ ਵੀਡੀਓ ਨਾਲੋਂ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਨਾਲ ਵੀ ਇਹਨਾਂ ਦੇ ਰਹਿਣਗੇ ਦੁਪੱਟੇ ਚਨੂਨ ਦੇ, ਬਹੁਤ ਸੋਹਣੇ ਦੁਪੱਟੇ ਨੇ ਇਹ। ਪੂਰੀ ਡਿਮਾਂਡ ਦੇ ਵਿੱਚ ਇਸ ਤਰ੍ਹਾਂ ਦੇ ਪਾਰਟੀ ਵੀਅਰ ਟਾਈਪ ਇਹ ਕਾਟਨ ਦੇ ਸੂਟ ਹੈ। ਦੇਖੋ ਜੀ ਦੁਪੱਟਾ, ਕੱਟ ਵਰਕ ਬਹੁਤ ਸੋਹਣਾ ਹੋਇਆ ਹੋਇਆ, ਸ਼ੇਡ ਬਣੇ ਹੋਇਆ ਦੁਪੱਟੇ ਦੇ ਵਿੱਚ, ਪ੍ਰਿੰਟਡ ਦੁਪੱਟਾ ਚਨੂਨ ਦਾ। ਦੇਖੋ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਵੀਡੀਓ ਦੇ ਵਿੱਚ, ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਸਮਝ ਦੇ ਵਿੱਚ ਆ ਜਾਵੇ ਕਿਸ ਤਰ੍ਹਾਂ ਦੀ ਆਈਟਮ ਹੈ, ਫੈਂਸੀ ਜਿਹੀ ਆਈਟਮ ਹੈ। ਠੀਕ ਹੈ ਵੀਰੇ, ਇਸ ਤਰ੍ਹਾਂ ਦੇ ਸੂਟ ਦੁਪੱਟੇ ਸਾਰੇ ਨਾਲ ਆਉਣਗੇ, tammna ਦੇ ਸੂਟ ਹੋਣੇ ਆ ਵੀਰੇ ਇਹ। ਰੇਟ ਇਹਨਾਂ ਦਾ ਰਹੂਗਾ 650 ਰੁਪਏ ਸਿੰਗਲ ਸੂਟ ਦਾ ਰੇਟ ਹੈ। ਜੇ ਆਪਾਂ ਦੋ ਸੂਟ ਇਕੱਠੇ ਲੈਣੇ ਤਾਂ 1200 ਰੁਪਏ ਦੇ ਵਿੱਚ ਆਪਾਂ ਨੂੰ ਇਹ ਸੂਟ ਮਿਲ ਜਾਣਗੇ। ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ ਇਹ ਸੇਲ ਹੋ ਰਿਹਾ ਹੈ tammna ਦਾ ਚਨੂਨ ਦੇ ਦੁਪੱਟਿਆਂ ਦੇ ਨਾਲ। ਬਹੁਤ ਸੋਹਣੀ ਆਈਟਮ ਹੈ, ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਕਾਫੀ ਦੇ ਦਿਆਂਗੇ। ਆਹ ਦੇਖੋ ਜੀ, ਇਹ ਆ ਗਿਆ ਦੁਪੱਟਾ ਤੇ ਇਹ ਆ ਗਿਆ ਸੂਟ। ਠੀਕ ਹੈ ਜੀ, ਇਸ ਤਰ੍ਹਾਂ ਦੇ ਸੂਟ ਆਪਾਂ ਨੂੰ ਮਿਲ ਜਾਣਗੇ ਬਹੁਤ ਸੋਹਣੇ ਸੋਹਣੇ। ਆਹ ਦੇਖੋ ਜੀ, ਬਿਲਕੁਲ ਫੋਟੋ ਵਾਲੇ ਪੀਸ ਹੈ, ਫੋਟੋ ਦੇਖ ਲਓ ਤੁਸੀਂ, ਬਹੁਤ ਸੋਹਣੇ ਸੋਹਣੇ ਪੀਸ ਹੈ। ਕਲਰ ਚਾਰ ਕਲਰ ਇਹਦੇ ਵਿੱਚ ਆ ਗਏ ਤੇ ਹੋਰ ਵੀ ਕਾਫੀ ਡਿਜ਼ਾਈਨ ਕਲਰ ਆਪਾਂ ਤੁਹਾਨੂੰ ਇਹਦੇ ਵਿੱਚ ਦੇ ਦਾਂਗੇ। 1200 ਰੁਪਏ ਦੇ ਦੋ ਪੀਸ ਹੈ। ਆ ਦੇਖੋ ਜੀ, ਇਸ ਤਰ੍ਹਾਂ ਦੇ tammna ਦਾ ਬ੍ਰਾਂਡ ਹੈ, 1200 ਰੁਪਏ ਦੇ ਦੋ। ਜੇ ਸਿੰਗਲ ਸੂਟ ਲੈਣਾ ਤਾਂ 650 ਰੁਪਏ ਦੇ ਵਿੱਚ ਤੁਸੀਂ KHALSA CLOTH HOUSE ਤੇ ਆ ਕੇ ਬਈ ਖਰੀਦ ਸਕਦੇ ਹੋ। ਹੋਰ ਵੀ ਬਹੁਤ ਵੈਰਾਈਟੀਆਂ ਨੇ, ਸੇਲ ਦੀਆਂ ਆਈਟਮਾਂ ਵੀ ਹੈਗੀਆਂ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।